ਨਹੀਂ ਰਹੇ ਮਸ਼ਹੂਰ ਤਬਲਾ ਵਾਦਕ ਉਸਤਾਦ ਜ਼ਾਕਿਰ ਹੁਸੈਨ, ਤਿਹੱਤਰ ਸਾਲ ਦੀ ਉਮਰ ਚ ਲਏ ਆਖਰੀ ਸਾਹ। ਅਮਰੀਕਾ ਦੇ ਸੈਨ ਫਰਾਂਸਿਸਕੋ 'ਚ ਚੱਲ ਰਿਹਾ ਸੀ ਇਲਾਜ। ਐਸਕੇਐਮ ਤੋਂ ਸਮਰਥਨ ਮੰਗਣ ਵਾਲੀ ਕੰਟਰੋਵਰਸੀ ਤੋਂ ਬਾਅਦ ਪੰਧੇਰ ਬੋਲੇ ਨੋ ਕਮੈਂਟਸ। ਤਾਂ ਡੱਲੇਵਾਲ ਦੀ ਜਥੇਬੰਦੀ ਨੇ ਕਿਹਾ ਸਾਡਾ ਗੱਠਜੋੜ ਫੈਵੀਕੋਲ ਵਰਗਾ। ਪਹਿਲਾਂ ਆਈ ਸੀ ਪੰਧੇਰ ਦੀ ਚਿੱਠੀ ਨਾਲ ਸਹਿਮਤ ਨਾ ਹੋਣ ਦੀ ਖਬਰ। ਸਮਰਥਨ ਦੀ ਅਪੀਲ ਤੇ ਵੰਡੇ ਗਏ ਕਿਸਾਨ ਲੀਡਰ ਸਰਵਨ ਸਿੰਘ ਪੰਧੇਰ ਦੀ ਚਿੱਠੀ ਤੇ ਰੁਲਦੂ ਸਿੰਘ ਮਾਨਸਾ ਦਾ ਸਮਰਥਨ ਦੇਣ ਤੋਂ ਸਾਫ਼ ਇਨਕਾਰ। ਨਿਊਜ਼ ਅਠਾਰਾਂ ਤੇ ਕਿਹਾ ਕੋਈ ਵੀ ਜਾਵੇ ਪਰ ਮੈਂ ਨਹੀਂ ਜਾਵਾਂਗਾ। ਖਰਾਬ ਸਿਹਤ ਦੇ ਬਾਵਜੂਦ ਇੱਕੀਵੇਂ ਦਿਨ ਤੇ ਵੀ ਡੱਲੇਵਾਲ ਦਾ ਮਰਨ ਵਰਤ ਜਾਰੀ। ਮੈਡੀਕਲ ਟ੍ਰੀਟਮੈਂਟ ਲੈਣ ਤੋਂ ਕੀਤਾ ਇਨਕਾਰ। ਐਮਰਜੈਂਸੀ ਲਈ ਸਿਰਫ ਐਂਬੂਲੈਂਸ ਖੜੀ ਕਰਨ ਦੀ ਦਿੱਤੀ ਇਜਾਜ਼ਤ। ਅੱਜ ਪੂਰੇ ਦੇਸ਼ 'ਚ ਟਰੈਕਟਰ ਮਾਰਚ ਕਰਨਗੇ ਕਿਸਾਨ, ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ 'ਚ ਕਰਨਗੇ ਪ੍ਰਦਰਸ਼ਨ। ਤਾਂ ਪੰਜਾਬ 'ਚ ਪਰਸੋਂ ਤਿੰਨ ਘੰਟੇ ਲਈ ਰੇਲਵੇ ਟਰੈਕ ਜਾਮ ਕਰਨ ਦੀ ਤਿਆਰੀ। ਲੋਕ ਸਭਾ ਤੋਂ ਬਾਅਦ ਅੱਜ ਰਾਜ ਸਭਾ 'ਚ ਹੋਵੇਗਾ ਸੰਵਿਧਾਨ ਤੇ ਚਰਚਾ। ਪੀ ਨੱਡਾ ਕਰਨਗੇ ਸ਼ੁਰੂਆਤ, ਅਮਿਤ ਸ਼ਾਹ ਦੇਣਗੇ ਜਵਾਬ। ਕੱਲ ਵੀ ਜਾਰੀ ਰਹੇਗੀ ਚਰਚਾ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। ਹੁਣ ਗੱਲ ਨਗਰ ਨਿਗਮ ਚੋਣਾਂ ਦੀ, ਜਿਨ੍ਹਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਪੰਜ ਗਰੰਟੀਆਂ ਦਿੱਤੀਆਂ ਨੇ ਤੇ ਲੁਧਿਆਣਾ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਵੱਡੇ ਵਾਅਦੇ ਕੀਤੇ ਨੇ, ਜਿਸ ਦੇ ਵਿੱਚ ਲੁਧਿਆਣਾ ਦੇ ਬੁੱਢੇ ਨਾਲੇ ਦੀ ਸਮੱਸਿਆ ਦਾ ਹੱਲ ਦਾ ਵੀ ਭਰੋਸਾ ਦਿੱਤਾ ਹੈ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਮੈਦਾਨ ਨੂੰ ਫਤਿਹ ਕਰਨ ਦੇ ਲਈ ਲੋਕਾਂ ਨੂੰ ਲੁਭਾਉਣ ਦੇ ਲਈ ਵੱਡੇ ਵੱਡੇ ਵਾਅਦੇ ਵੀ ਕੀਤੇ ਜਾ ਰਹੇ ਨੇ। ਤੇ ਇਸ ਦੇ ਵਿਚਾਲੇ ਲੁਧਿਆਣਾ ਨਗਰ ਨਿਗਮ ਦੇ ਲਈ ਆਪ ਨੇ ਪੰਜ ਗਰੰਟੀਆਂ ਦਿੱਤੀਆਂ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਬੁੱਢੇ ਨਾਲੇ ਦੇ ਮਸਲੇ ਨੂੰ ਜਲਦ ਹੱਲ ਕਰਾਂਗੇ, ਲੁਧਿਆਣਾ ਦੇ ਵਿੱਚ ਚਾਰ ਬੱਸ ਅੱਡੇ ਬਣਾਏ ਜਾਣਗੇ, ਹਰ ਘਰ ਸਾਫ਼ ਪਾਣੀ ਮਿਲੇਗਾ, ਕੂੜੇ ਦੀ ਸਮੱਸਿਆ ਤੋਂ ਸ਼ਹਿਰ ਨੂੰ ਨਿਜਾਤ ਮਿਲੇਗੀ, ਟ੍ਰੈਫਿਕ ਸਮੱਸਿਆ ਦਾ ਵੀ ਹੱਲ ਕੀਤਾ ਜਾਵੇਗਾ।
ਤਿੰਨ ਸੌ ਸੱਠ ਡਿਗਰੀਜ਼ ਇੱਕ ਪਲਾਨ ਬਣਾ ਕੇ ਚੱਲੋਗੇ ਤੇ ਇਹੋ ਜਿਹਾ ਕਿਹੜਾ ਮਸਲਾ ਹੈ ਜਿਹੜਾ ਹੱਲ ਨਹੀਂ ਹੋ ਸਕਦਾ ਹੈਗਾ। ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਡੇਢ ਦੋ ਸਾਲਾਂ ਦੇ ਵਿੱਚ ਹੰਡਰਡ ਪਰਸੈਂਟ ਉਹ ਕਲੀਨ ਹੋ ਜਾਏਗਾ, ਬਟ ਉਹਦਾ ਉਹਨੂੰ ਸਾਫ਼ ਕਿਵੇਂ ਕੀਤਾ ਜਾਵੇ, ਉਹਨੂੰ ਉਹਦੀ ਪੁਰਾਣੀ ਇੰਪੋਰਟੈਂਸ ਔਰ ਪੁਰਾਣੀ ਪਵਿੱਤਰਤਾ ਤੇ ਕਿਵੇਂ ਲਿਆਂਦਾ ਜਾਵੇ, ਇਹਦੇ ਲਈ ਜਿਹੜਾ ਮੁੱਢ ਬੰਨਣ ਦਾ ਕੰਮ ਹੈ ਜਿਹੜਾ ਉਹ ਪ੍ਰੋਪਰ ਤਿੰਨ ਸੌ ਸੱਠ ਡਿਗਰੀਜ਼ ਪਲੈਨਿੰਗ, ਉਹਦਾ ਪ੍ਰੈਕਟੀਕਲ ਔਰ ਡੂਏਬਲ ਸੋਲਿਊਸ਼ਨਸ ਕੀ ਨੇ।
ਉੱਥੇ ਅੰਮ੍ਰਿਤਸਰ ਨਗਰ ਨਿਗਮ ਦੇ ਲਈ ਵੀ ਆਪ ਨੇ ਪੰਜ ਗਰੰਟੀਆਂ ਦਿੱਤੀਆਂ ਨੇ, ਜਿਸ ਨੂੰ ਲੈ ਕੇ ਅੰਮ੍ਰਿਤਸਰ ਦੀ ਜਨਤਾ ਦੇ ਨਾਲ ਵਾਅਦਾ ਕੀਤਾ ਗਿਆ ਹੈ ਕਿ ਨਗਰ ਨਿਗਮ ਦੇ ਵਿੱਚ ਆਪ ਦੇ ਸੱਤਾ ਵਿੱਚ ਆਉਣ ਤੇ ਅੰਮ੍ਰਿਤਸਰ 'ਚ ਸੌ ਇਲੈਕਟ੍ਰਿਕ ਬੱਸਾਂ ਚਲਾਈਆਂ ਜਾਣਗੀਆਂ, ਸੀਵਰੇਜ ਦੀ ਸਮੱਸਿਆ ਦਾ ਹੱਲ ਹੋਵੇਗਾ, ਡਰੇਨ ਦੀ ਸਫਾਈ ਕੀਤੀ ਜਾਵੇਗੀ, ਸੌ ਫੀਸਦ ਸਾਫ਼ ਪਾਣੀ ਮੁਹੱਈਆ ਹੋਵੇਗਾ ਤੇ ਗਰੀਬਾਂ ਦੇ ਲਈ ਘੱਟ ਰੇਟ ਤੇ ਘਰ ਬਣਨਗੇ।
ਵਿਜ਼ਨ ਡਾਕੂਮੈਂਟ, ਮੈਨੀਫੈਸਟੋ ਜਾਂ ਪੰਜ ਗਰੰਟੀਆਂ ਦੇ ਰੂਪ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਲਈ ਲਾਂਚ ਕਰਨ ਜਾ ਰਹੇ ਹਾਂ। ਔਰ ਇਹ ਉਹ ਸਾਰੀਆਂ ਗਾਰੰਟੀਆਂ ਨੇ, ਸਾਰੇ ਕੰਮ ਨੇ ਜਿਹੜੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਇੱਕੀ ਤਾਰੀਖ ਨੂੰ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਜਲ ਅੰਮ੍ਰਿਤਸਰ ਦੀ ਜਨਤਾ ਸੰਭਾਲ ਦਿੰਦੀ ਹੈ, ਉਸ ਦਿਨ ਤੋਂ ਹੀ ਇਹਨਾਂ ਦੇ ਉੱਪਰ ਕੰਮ ਸ਼ੁਰੂ ਹੋਏਗਾ ਔਰ ਇੱਕ ਲਿਮਿਟਿਡ ਟਾਈਮਲਾਈਨ ਦੇ ਵਿੱਚ ਇਹਨਾਂ ਸਾਰੇ ਕੰਮਾਂ ਨੂੰ ਜਿਹੜਾ ਉਹ ਪੂਰਾ ਕੀਤਾ ਜਾਏਗਾ।
ਤਾਂ ਉਧਰ ਆਪ ਦੀਆਂ ਗਰੰਟੀਆਂ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਤਿੱਖਾ ਨਿਸ਼ਾਨਾ ਸਾਧਿਆ।
ਪਹਿਲੀਆਂ ਗਰੰਟੀਆਂ ਤਾਂ ਪੇਸ਼ ਕਰਦੇ ਨੇ, ਤਿੰਨ ਸਾਲ ਹੋ ਗਏ ਉਹਨਾਂ ਦੀ ਸਰਕਾਰ ਹੈ। ਪਹਿਲੀਆਂ ਗਰੰਟੀਆਂ, ਹਜ਼ਾਰ ਰੁਪਏ ਵਾਲੀ ਗਰੰਟੀ ਕਿੱਥੇ ਹੈ? ਪੱਚੀ ਸੌ ਰੁਪਿਆ ਪੈਨਸ਼ਨ ਕਿੱਥੇ ਹੈ? ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਉਹ ਕਿੱਥੇ ਹੈ? ਪਹਿਲੀਆਂ ਗਰੰਟੀਆਂ ਤਾਂ ਦੇ- ਪੂਰੀਆਂ ਨਹੀਂ ਹੋਈਆਂ। ਇਹਨਾਂ ਨੂੰ ਗਰੰਟੀਆਂ ਹੀ ਲੈ ਕੇ ਬੈਠਣੀਆਂ। ਜਿਸ ਪ੍ਰਕਾਰ ਦੇ ਇਹ ਗਰੰਟੀਆਂ ਤੇ ਗਰੰਟੀਆਂ ਤੇ ਗਰੰਟੀਆਂ, ਦਿੱਲੀ ਦੇ ਅੰਦਰ ਵੀ ਸਰਕਾਰ ਚਲੀ ਜਾਣੀ ਹੈ।
ਜ਼ਿਕਰਯੋਗ ਹੈ ਕਿ ਇੱਕੀ ਦਸੰਬਰ ਨੂੰ ਪੰਜਾਬ ਦੇ ਵਿੱਚ ਐਮਸੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਹਰ ਪਾਰਟੀ ਵੱਲੋਂ ਪੂਰੀ ਤਾਕਤ ਝੋਕੀ ਹੋਈ ਹੈ। ਆਖਰ ਕੌਣ ਸ਼ਹਿਰਾਂ ਦੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੁੰਦਾ ਹੈ, ਇਹ ਤਾਂ ਇੱਕੀ ਦਸੰਬਰ ਨੂੰ ਹੀ ਸਾਫ਼ ਹੋਵੇਗਾ। ਲੁਧਿਆਣਾ ਤੋਂ ਰਜਿੰਦਰ ਅਰੋੜਾ ਤੇ ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen Punjab.
ਤਾਂ ਰਵਨੀਤ ਬਿੱਟੂ ਨੇ ਆਮ ਆਦਮੀ ਪਾਰਟੀ ਨੂੰ ਚੁਣੌਤੀ ਦਿੱਤੀ ਹੈ। ਇਲੈਕਟ੍ਰਿਕ ਬੱਸਾਂ ਦੇ ਵਾਅਦੇ ਤੇ ਦਿੱਤਾ ਚੈਲੰਜ, ਕੇਂਦਰ ਸਰਕਾਰ ਨੇ ਭੇਜਣੀਆਂ ਨੇ ਬੱਸਾਂ। ਤਾਂ ਰਵਨੀਤ ਬਿੱਟੂ ਦਾ ਇਸ ਮੌਕੇ ਬਿਆਨ ਹੈ ਕਿ ਕੁਝ ਨਹੀਂ ਲਿਆ ਸਕਦੀ ਆਮ ਆਦਮੀ ਪਾਰਟੀ, ਕੇਂਦਰ ਨੇ ਪਹਿਲਾਂ ਹੀ ਬੱਸਾਂ ਦੇਣ ਦਾ ਐਲਾਨ ਕੀਤਾ ਹੈ। ਤਾਂ ਰਵਨੀਤ ਬਿੱਟੂ ਦਾ ਇਸ ਮੌਕੇ ਆਮ ਆਦਮੀ ਪਾਰਟੀ ਨੂੰ ਚੁਣੌਤੀ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਨੇ ਭੇਜਣੀਆਂ ਨੇ ਬੱਸਾਂ, ਕੁਝ ਨਹੀਂ ਲਿਆ ਸਕਦੀ ਆਮ ਆਦਮੀ ਪਾਰਟੀ ਤੇ ਕੇਂਦਰ ਨੇ ਪਹਿਲਾਂ ਹੀ ਬੱਸਾਂ ਦੇਣ ਦਾ ਐਲਾਨ ਕੀਤਾ ਗਿਆ ਸੀ। ਤੇ ਇਲੈਕਟ੍ਰਿਕ ਬੱਸਾਂ ਦੇ ਵਾਅਦੇ ਤੇ ਚੈਲੰਜ ਕਰਦੇ ਹੁਣ ਰਵਨੀਤ ਬਿੱਟੂ ਨਜ਼ਰ ਆਏ ਨੇ।
ਮੈਂ ਚੈਲੰਜ ਕਰਦਾ ਚੈਨਲ ਤੇ, ਜੇ ਆਮ ਆਦਮੀ ਪਾਰਟੀ ਵਾਲੇ ਹਜ਼ਾਰ ਬੱਸ ਦੇਣ ਦੀ ਗੱਲ ਕਰਦੇ ਆ ਜਿਹੜੀ, ਉਹ ਸੈਂਟਰ ਚੋਂ ਨਹੀਂ ਆਉਣੀ। ਜੇ ਜੇ ਸੈਂਟਰ ਚੋਂ ਨਹੀਂ ਆਉਣੀ ਤਾਂ ਮੈਂ ਕੰਪੇਨ ਛੱਡ ਕੇ ਚਲੇ ਜਾਊਂਗਾ ਇੱਥੋਂ। ਜਿਹੜੀ ਬੱਸ ਦੀ ਗੱਲ ਕਰਦੇ ਆ ਉਹ ਹਰ ਸ਼ਹਿਰ ਲਈ, ਉਹ ਅਰਬਨ ਡਿਵੈਲਪਮੈਂਟ ਮਿਨਿਸਟਰੀ ਚੋਂ, ਜਿਹੜੇ ਸਾਡੇ ਖੱਟਰ ਸਾਹਿਬ ਨੇ ਅਰਬਨ ਡਿਵੈਲਪਮੈਂਟ ਮਿਨਿਸਟਰੀ ਦੇ, ਉਹਨਾਂ ਦੇ ਕੋਟੇ ਚੋਂ ਉਹ ਅਨਾਉਂਸ ਅਸੀਂ ਕਰ ਚੁੱਕੇ ਆ। ਉਹ ਲੁਧਿਆਣੇ 'ਚ ਵੀ ਉਹ ਆਉਣੀ ਆ। ਇਹਨਾਂ ਵੱਲੋਂ ਤਾਂ ਉਰੇ ਠੇਲਾ ਵੀ ਨਹੀਂ ਆ ਸਕਦਾ। ਇਹ ਕੀ ਗੱਲਾਂ ਕਰਨਗੇ ਆਮ ਆਦਮੀ ਵਾਲੇ ਪਾਰਟੀ? ਜੇ ਇਹ ਗੱਲ ਮੇਰੀ ਝੂਠ ਆ, ਮੈਂ ਕੰਪੇਨ ਕਰਨੀ ਬੰਦ ਕਰ ਦੂੰਗਾ। ਵੀ ਤਿੰਨ ਸਾਲ 'ਚ ਇੱਕ ਪੰਜੀ ਆ ਜਿਹੜੀ ਉਹ ਸ਼ਹਿਰ 'ਚ ਆਈ ਨਹੀਂ, ਤੇ ਜੇ ਦੋ ਸਾਲ ਰਹਿ ਗਏ ਉਹਦੇ 'ਚ ਆਉਣੀ ਕੀ ਆ? ਇੱਕ ਇੱਕ ਮਿੰਟ, ਇੱਕ ਮਿੰਟ, ਉਹਦੇ ਮੈਂ ਆਉਣਾ। ਦੂਜੇ ਪਾਸੇ, ਇੱਕ ਪਾਸੇ ਕਾਂਗਰਸ ਆ, ਨਾ ਉਹ ਉੱਤੇ ਆ ਨਾ ਥੱਲੇ ਆ, ਉਹਨਾਂ ਨੂੰ ਵੋਟ ਪਾਉਣਾ ਤਾਂ ਖੂਹ 'ਚ ਸਿੱਟਣੀ ਆ। ਉਹ ਮੈਂ ਬੇਨਤੀ ਕਰਦਾ ਸਾਰੇ ਹੀ ਕਾਂਗਰਸ ਨੂੰ ਵੀ ਉਹ ਵੋਟ ਆ ਜਿਹੜੀ ਉਹ ਬੀਜੇਪੀ ਦੇ ਕੈਂਡੀਡੇਟ ਨੂੰ ਪਾਉਣ। ਕਿਉਂ? ਕਿਉਂਕਿ ਲੋਕਾਂ ਦੇ ਲਈ ਜੇ ਪੈਸੇ ਆਉਣੇ ਆ, ਚਾਹੇ ਚਾਹੇ ਸਮਾਰਟ ਸਿਟੀ ਸੀ ਪਹਿਲਾਂ, ਚਾਹੇ ਚੌਵੀ ਘੰਟੇ ਪਾਣੀ ਲਈ ਜਿਹੜਾ ਪ੍ਰੋਜੈਕਟ ਆ, ਚਾਹੇ ਬੁੱਢੇ ਨਾਲੇ ਦੀ ਗੱਲ ਕਰੀਏ ਸਾਫ਼ ਕਰਨ ਦੀ, ਹੋਇਆ ਨਹੀਂ ਹੋਇਆ, ਜਿਹੜਾ ਸਾਰਾ ਪੈਸਾ ਏ ਉਹ ਕੇਂਦਰ ਵੱਲੋਂ ਆਉਣਾ। ਜੇ ਕਾਉਂਸਲਰ ਉਰੇ ਬਣ ਵੀ ਦੂਜੀ ਪਾਰਟੀ ਦਾ ਬੀਜੇਪੀ ਤੋਂ ਇਲਾਵਾ ਜਾਂਦਾ, ਉਹਦੇ ਕੋਲ ਧੇਲਾ ਵੀ ਨਹੀਂ ਹੋਣਾ ਦੇਣ ਨੂੰ। ਇਹ ਤਾਂ ਹਜ਼ਾਰ ਰੁਪਈਆ ਨਹੀਂ ਦੇ ਸਕੇ, ਹਜ਼ਾਰ ਕਰੋੜ ਦੀ ਗੱਲ ਕਿੱਥੋਂ ਕਰ ਲੈਣਗੇ? ਜਦੋਂ ਮੈਂ ਵੀ ਐਮਪੀ ਸੀ, ਮੈਂ ਪੈਸੇ ਲੈ ਕੇ ਆਉਂਦਾ ਸੀ, ਕਿੱਥੋਂ ਲੈ ਕੇ ਆਉਂਦਾ ਸੀ? ਮੈਂ ਤਾਂ ਸੈਂਟਰ ਚੋਂ ਹੀ ਲੈ ਕੇ ਆਉਂਦਾ ਸੀ ਨਾ। ਚਾਹੇ ਏਅਰਪੋਰਟ ਬਣ ਰਿਹਾ, ਚਾਹੇ ਰੇਲਵੇ ਸਟੇਸ਼ਨ ਬਣ ਰਿਹਾ, ਚਾਹੇ ਪਾਣੀ ਆ, ਕੁਝ ਵੀ ਚੀਜ਼ ਆ, ਇਹ ਸਾਰਾ ਕੁਝ ਉੱਥੋਂ ਆ। ਹੁਣ ਜਿੱਥੇ ਤੱਕ ਤੁਸੀਂ ਗੱਲ ਕਿਹਨੇ ਦਿੱਤੀ ਹੈ ਗਰੰਟੀ?
ਅਮਨ ਅਰੋੜਾ ਜੀ ਨੇ।
ਉਹ ਤਾਂ ਯਾਰ ਦੇਖੋ, ਉਹਨਾਂ ਨੂੰ ਚਾਅ ਹੈ, ਨਵੀਂ ਨਵੀਂ ਜ਼ਿੰਮੇਵਾਰੀ ਮਿਲੀ ਆ। ਇਹ ਕੰਮ ਜਿਹੜਾ ਉਹ ਪਹਾੜ ਆ ਜਿਹੜਾ ਉਹ ਢਹਿ ਚੁੱਕਿਆ, ਇਸ ਕਰਕੇ ਇਹ ਹੁਣ ਇਹਦੇ ਵਿੱਚ ਇਹਨਾਂ ਦਾ ਕੋਈ ਰੋਲ ਨਹੀਂ ਰਹਿ ਗਿਆ। ਇਹਦੀ ਥਾਂ ਜੇ ਆਉਣਾ ਤਾਂ ਮੁੱਖ ਮੰਤਰੀ ਸਾਹਿਬ ਆਉਣ। ਅਮਨ ਅਰੋੜਾ ਸਾਹਿਬ ਦਾ ਮਤਲਬ ਇਹ ਤਾਂ ਤਿੰਨਾਂ ਚ ਨਹੀਂ, ਤੇਰਾਂ ਚ ਨਹੀਂ, ਇਹ ਤਾਂ ਇਹਨਾਂ ਦੇ ਕੋਲ ਤਾਂ ਕੋਈ ਜ਼ਿੰਮੇਵਾਰੀ ਨਹੀਂ ਗੀ ਸਰਕਾਰ ਦੀ। ਪਰ ਇਹ ਇਹ ਤਾਂ ਇਹਨਾਂ ਦੀ ਗੱਲ ਕਿਵੇਂ?
ਤਾਂ ਉਧਰ ਅੰਮ੍ਰਿਤਸਰ ਦੇ ਵਿੱਚ ਵੀ ਨਗਰ ਨਿਗਮ ਚੋਣਾਂ ਨੂੰ ਲੈ ਕੇ ਸਿਆਸੀ ਪਾਰਾ ਸਿਖਰਾਂ ਤੇ ਹੈ। ਮੌਜੂਦਾ ਨਗਰ ਕੌਂਸਲ ਦੇ ਵੱਲੋਂ ਬੇਸ਼ੱਕ ਸ਼ਹਿਰ ਦੇ ਵਿੱਚ ਵਿਕਾਸ ਤੇ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਹਨ, ਪਰ ਮੋਹਕਮਪੁਰਾ 'ਚ ਜੋ ਹਾਲਾਤ ਨੇ ਉਹਨਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ।
ਗੁਰੂ ਨਗਰੀ ਅੰਮ੍ਰਿਤਸਰ ਵੀ ਪੂਰੀ ਤਰ੍ਹਾਂ ਐਮਸੀ ਚੋਣਾਂ ਦੇ ਰੰਗ 'ਚ ਰੰਗ ਚੁੱਕੀ ਹੈ। ਸਿਫਤੀ ਦੇ ਘਰ ਵਜੋਂ ਜਾਣਿਆ ਜਾਂਦਾ ਅੰਮ੍ਰਿਤਸਰ ਸ਼ਹਿਰ ਹਰ ਪੱਖੋਂ ਹੋਰਨਾਂ ਸ਼ਹਿਰਾਂ ਤੋਂ ਵੱਖਰਾ ਹੈ। ਸ੍ਰੀ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ 'ਚ ਰੋਜ਼ਾਨਾ ਵੱਡੀ ਗਿਣਤੀ 'ਚ ਦੂਰ ਦੁਰਾਡਿਓਂ ਸੰਗਤ ਪਹੁੰਚਦੀ ਹੈ। ਇਸ ਤੋਂ ਇਲਾਵਾ ਸ੍ਰੀ ਗੁਰੂ ਰਾਮਦਾਸ ਹਵਾਈ ਅੱਡਾ ਵੀ ਇੱਥੇ ਲੋਕਾਂ ਦੀ ਆਮਦ ਦਾ ਮੁੱਖ ਕਾਰਨ ਹੈ। ਜੇਕਰ ਅੰਮ੍ਰਿਤਸਰ ਨਗਰ ਨਿਗਮ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕੁੱਲ ਪਚਾਸੀ ਵਾਰਡ ਨੇ। ਆਖਰੀ ਵਾਰ ਇੱਥੇ ਦੋ ਹਜ਼ਾਰ ਸਤਾਰਾਂ 'ਚ ਚੋਣ ਹੋਈ ਸੀ। ਉਸ ਦੌਰਾਨ ਕਾਂਗਰਸ ਨੇ ਉਣਹੱਤਰ, ਬੀਜੇਪੀ ਨੇ ਬਾਰਾਂ ਤੇ ਅਕਾਲੀ ਦਲ ਨੇ ਚਾਰ ਵਾਰਡਾਂ ਤੇ ਜਿੱਤ ਹਾਸਲ ਕੀਤੀ ਸੀ। ਕਾਂਗਰਸ ਦੇ ਕਰਮਜੀਤ ਸਿੰਘ ਰਿੰਟੂ ਅੰਮ੍ਰਿਤਸਰ ਦੇ ਮੇਅਰ ਬਣੇ। ਸ਼ਹਿਰ 'ਚ ਨਿਗਮ ਚੋਣਾਂ ਦਾ ਸ਼ੋਰ ਹੈ। ਇਸ ਵਿਚਾਲੇ news18 ਦੀ ਟੀਮ ਪਹੁੰਚੀ ਮੋਹਕਮਪੁਰਾ, ਜੋ ਕਿ ਵਾਰਡ ਨੰਬਰ ਪੱਚੀ ਹੈ, ਜਿੱਥੋਂ ਦੇ ਲੋਕ ਅੱਜ ਵੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਸਥਾਨਕ ਲੋਕ ਹਾਲੇ ਵੀ ਖੁਦ ਨੂੰ ਬੁਨਿਆਦੀ ਸਹੂਲਤਾਂ ਤੋਂ ਵਾਂਝਾ ਦੱਸ ਰਹੇ ਨੇ।
ਲਾਰਾ ਲਾ ਛੜੇ ਨੌਕਰੀ ਦਾ, ਨੌਕਰੀ ਵੀ ਨਹੀਂ ਕੋਈ ਮਿਲੀ, ਨਾ ਮੇਰੇ ਘਰ ਦੀ ਨੌਕਰੀ ਦਾ ਕੋਈ ਨਹੀਂ। ਵਿਹਲੇ ਬੈਠੇ ਛੱਡੇ ਗੱਲ ਕੋਈ ਨਹੀਂ, ਦਿਹਾੜੀ ਤੋਂ ਪਾਉਂਦਾ ਕਰ ਲਈਦਾ, ਨਹੀਂ ਆਉਂਦਾ ਤੇ ਪਰਮਾਨਾ ਬਾਈ ਦਾ ਵਾਹਿਗੁਰੂ ਸ਼ੁਕਰ ਕਰੀਦਾ ਵਾ।
ਮਤਲਬ ਵੋਟਾਂ ਬਣੀਆਂ ਸਾਰੇ?
ਵੋਟਾਂ ਸਾਰੇ ਸਾਡੇ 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 ਪਰਿਵਾਰ ਦੀਆਂ ਵੋਟਾਂ ਘੱਟ ਘੱਟ ਵੀ ਸੌ ਸੌ ਦੇ ਕਰੀਬ ਸਾਡੀ ਵੋਟ ਹੈਗੀ ਆ ਸਾਡੇ ਸਾਰੇ ਡੇਰੇ ਦੀ। ਹਾਂਜੀ, ਤੇ ਜਿਹੜਾ ਵੀ ਆਉਂਦਾ ਬਸ ਇਹੋ ਲਾਰਾ ਲੱਪਾ ਗਾਂਹ ਨਿਕਲ ਜਾਂਦਾ ਵਾ, ਆਪਣੇ ਜੇਬਾਂ ਭਰਦੇ ਗਾਂਹ ਜਾਂਦੇ ਬਸ, ਸਾਨੂੰ ਬਹੁਤਾ ਕਿਤੇ ਕੋਈ ਨਹੀਂ ਪ੍ਰਭਾਵ।
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਭਾਈ।
ਪਰ ਵੋਟ ਤਾਂ ਤੁਸੀਂ ਪਾਉਂਦੇ ਹੋਗੇ ਨਾ?
ਵੋਟ ਪਾਈ ਦੀ, ਕੰਮ ਤਾਂ ਪਾ ਕੇ ਤੇ ਆ ਜੀਦਾ, ਹੋਰ ਕੀ ਕਰਨਾ।
ਪਰ ਸਿਆਸਤਦਾਨ ਵੋਟਾਂ ਲੈਣ ਲਈ ਹੱਥ ਵੀ ਜੋੜਦੇ ਆ, ਬਾਅਦ ਦੇ ਵਿੱਚ ਕੋਈ ਗੱਲ ਨਹੀਂ ਸੁਣਦੇ।
ਸਾਡੇ ਇੱਥੇ ਕੋਈ ਸੁਣਾਈ ਨਹੀਂ ਕਰਦਾ ਤੇ ਅਸੀਂ ਕੀ ਕਹਿ- ਕਹਿਣਾ ਕਿਸੇ ਨੂੰ।
ਸਾਡਾ ਅਸੀਂ ਇਸੇ ਲਈ ਆਏ ਨਾ ਤੁਹਾਡੀ ਆਵਾਜ਼।
ਕਿ ਐਸ ਕੇ ਹੱਥ ਹੀ ਜੋੜ ਦੇ, ਕੁਛ ਨਹੀਂ ਕਰਨਾ।
ਇਸ ਮੌਕੇ ਵਾਰਡ ਨੰਬਰ ਬਾਈ ਤੋਂ ਭਾਜਪਾ ਉਮੀਦਵਾਰ ਮਨਜਿੰਦਰ ਸਿੰਘ ਪਾਲੀ ਵੀ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ। ਉਹਨਾਂ ਨੇ ਦਾਅਵਾ ਕੀਤਾ ਕਿ ਜੇਕਰ ਇਸ ਵਾਰ ਨਗਰ ਨਿਗਮ ਚੋਣਾਂ 'ਚ ਬੀਜੇਪੀ ਬਾਜ਼ੀ ਮਾਰਦੀ ਹੈ ਤਾਂ ਉਹ ਇਹਨਾਂ ਗਰੀਬ ਲੋਕਾਂ ਦੀ ਬਾਂਹ ਫੜਨਗੇ।
ਇੱਥੇ ਹੋਰ ਸਰਕਾਰਾਂ ਦੇ ਕਾਉਂਸਲਰ ਬਣੇ ਸੀ ਔਰ ਉਹ ਇਸ ਤੱਕ ਪਹੁੰਚਾਉਣ ਨਹੀਂ ਦਿੰਦੇ ਸੀ, ਕਿਉਂਕਿ ਇਸ ਕਰਕੇ ਨਹੀਂ ਪਹੁੰਚਾਉਂਦੇ ਸੀ ਜੇ ਇਸ ਇਹਨਾਂ ਨੂੰ ਮੋਦੀ ਜੀ ਸਕੀਮਾਂ ਦਾ ਪਤਾ ਲੱਗ ਗਿਆ, ਲਾਭ ਤੇ ਵੋਟਾਂ ਇਹਨਾਂ ਸਾਰੇ ਪਰਿਵਾਰ ਦੀਆਂ ਬਣੀਆਂ ਜੀ, ਔਰ ਉਹਨਾਂ ਦਾ ਫਾਇਦਾ ਇਹਨਾਂ ਨੂੰ ਹਜੇ ਤੱਕ ਕਿਸੇ ਨੇ ਨਹੀਂ ਦਿੱਤਾ।
ਵੋਟਾਂ ਬਣੀਆਂ ਇਹਨਾਂ ਦੀਆਂ
ਬਟ ਮੈਂ ਵਿਸ਼ਵਾਸ ਦਵਾਉਣਾ, ਮੈਂ ਸ਼ੁਰੂਆਤ ਇੱਥੋਂ ਕਰ ਰਿਹਾ ਵਾਂ ਵੀ ਜਿੰਨੀਆਂ ਵੀ ਪ੍ਰਧਾਨ ਮੰਤਰੀ ਮਾਨਨੀय ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਸਰਕਾਰੀ ਸਕੀਮਾਂ ਨੇ, ਆਯੁਸ਼ਮਾਨ ਯੋਜਨਾ ਹੈ, ਕੱਚੇ ਕੋਠਿਆਂ ਦੀ ਸਕੀਮ ਆ, ਹੈਲਥ ਦੀਆਂ ਕੰਨਿਆ ਸਕੀਮ ਆ, ਜਿੰਨੀਆਂ ਵੀ ਸਕੀਮਾਂ ਘਰ ਘਰ ਪਹੁੰਚਾ ਕੇ ਇਸ ਵਾਰਡ ਦਾ ਵਿਕਾਸ ਕਰਾਂਗੇ। ਇਸ ਇਲਾਕੇ ਨੂੰ ਮਤਲਬ ਡਿਵੈਲਪਮੈਂਟ 'ਚ ਇਹਨਾਂ ਦੀਆਂ ਜਿੰਨੀਆਂ ਵੀ ਆ, ਤੁਹਾਡੇ ਮੀਡੀਆ ਦੇ ਥਰੂ ਅੱਜ ਮੈਂ ਤੁਹਾਡੇ ਨਾਲ ਇਹ ਪ੍ਰੋਮਿਸ ਕਰ ਰਿਹਾ ਵਾਂ ਵੀ ਲੋਕਲ ਬਾਡੀ ਜਿਹੜੇ ਕਾਰਪੋਰੇਸ਼ਨ ਦੇ ਸੈਂਟਰ ਦੇ ਮਿਨਿਸਟਰ ਨੇ, ਉਹ ਸਾਡੇ ਸ਼੍ਰੀ ਮਨੋਹਰ ਲਾਲ ਖੱਟਰ ਜੀ ਨੇ। ਮੈਂ ਉਹਨਾਂ ਦੇ ਧਿਆਨ 'ਚ ਆਪਣੀ ਵਾਰਡ ਦੀਆਂ ਇਹ ਸਾਰੀਆਂ ਮੁਸ਼ਕਲਾਂ ਲਿਆ ਕੇ ਕਾਰਪੋਰੇਸ਼ਨ ਤੋਂ ਸਾਰੇ ਹੀ ਇਹਨਾਂ ਦੇ ਹੱਲ ਕਰਾਉਂਗਾ।
ਖੈਰ, ਇੱਥੋਂ ਦੇ ਲੋਕ ਇਹਨਾਂ ਸਿਆਸੀ ਵਾਅਦਿਆਂ ਤੋਂ ਅੱਕੇ ਨਜ਼ਰ ਆ ਰਹੇ ਨੇ, ਪਰ ਇਹ ਚੋਣ ਵਾਅਦੇ ਸਿਆਸੀ ਪਾਰਟੀਆਂ ਲਈ ਕਿੰਨੇ ਕਾਰਗਰ ਸਾਬਤ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਤਾਂ ਅਸੀਂ ਇਹ ਤਸਵੀਰ ਇਸ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਸਿਆਸਤਦਾਨਾਂ ਤੱਕ ਇਹ ਤਸਵੀਰ ਪਹੁੰਚੇ ਔਰ ਦੇਸ਼ ਆਜ਼ਾਦ ਹੋਣ ਤੋਂ ਇੰਨੇ ਸਾਲ ਬਾਅਦ ਵੀ ਇਹਨਾਂ ਹਾਲਾਤਾਂ ਦੇ ਵਿੱਚ ਇਹ ਲੋਕ ਆਖਿਰਕਾਰ ਕਿਉਂ ਰਹਿਣ ਦੇ ਲਈ ਮਜਬੂਰ ਨੇ। ਤਾਂ ਲਗਾਤਾਰ ਆਸ-ਪਾਸ ਜਿਹੜਾ ਵੋਟਾਂ ਨੂੰ ਲੈ ਕੇ ਸ਼ੋਰ ਸ਼ਰਾਬਾ ਸੁਣਾਈ ਦਿੰਦਾ ਹੈ, ਢੋਲ ਦੀ ਆਵਾਜ਼ ਸੁਣਾਈ ਦਿੰਦੀ ਹੈ, ਪਰ ਇਹਨਾਂ ਲੋਕਾਂ ਦੀ ਆਵਾਜ਼ ਆਖਿਰਕਾਰ ਸਿਆਸਤਦਾਨਾਂ ਨੂੰ ਕਿਉਂ ਨਹੀਂ ਸੁਣਾਈ ਦਿੰਦੀ? ਇਸ ਕਰਕੇ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਇਹ ਤਸਵੀਰ ਜਿਹੜੀ ਹੈ ਉਹ ਸਰਕਾਰਾਂ ਤੱਕ ਪਹੁੰਚੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, news eighteen ਅੰਮ੍ਰਿਤਸਰ।